ਤੇ ਹਾਂਜੀ ਵੀ ਮਿੱਤਰੋ, ਸਵਾਗਤ ਆ ਤੁਹਾਡਾ ਅੱਜ ਦੇ ਮਿੰਨੀ ਵਲੋਗ ਦੇ ਵਿੱਚ। ਤੇ ਅੱਜ ਅਸੀਂ ਜਾਣ ਡੇ ਸੀ ਜਾਮਨੂ ਲੈਣ। ਮੈਂ ਇਕੱਲਾ ਹੀ ਇਸ ਵੇਲੇ, ਮੇਰੇ ਨਾਲ ਦੇ ਮੁੰਡੇ ਚੱਲ ਗਏ ਦੇ ਆ ਜਾਮਨੂ ਲੈਣ ਤੇ ਆਪਾਂ ਜਾ ਰਹੇ ਆ ਜਾਮਨੂ ਲੈਣ। ਘਰ ਤੋਂ ਥੋੜੀ ਕੁ ਦੂਰ ਆ, ਇਹ ਤੁਸੀਂ ਵੇਖ ਹੀ ਸਕਦੇ ਹੋ। ਮੈਂ ਜਾਣ ਡਿਆ ਮੋਟਰਸਾਈਕਲ ਤੇ ਲੈਣ ਜਾਮਨੂ ਤੇ ਉੱਥੇ ਜਾ ਕੇ ਤੁਹਾਨੂੰ ਫਿਰ ਸਾਰਾ ਦਿਖਾਉਂਦੇ ਆ ਵਲੋਗ। ਤੇ ਲਓ ਵੀ ਮਿੱਤਰੋ, ਫਾਈਨਲ ਆਪਾਂ ਪੁੱਜ ਗਏ ਆ ਉੱਥੇ ਜਿੱਥੇ ਮੁੰਡੇ ਖੜੇ ਆ ਜਾਮਨੂ ਤੋੜਨ। ਉਹ ਮੇਰੇ ਪਿੱਛੇ ਤੁਸੀਂ ਵੇਖ ਹੀ ਸਕਦੇ ਹੋ ਮੁੰਡੇ ਕਿੱਦਾਂ ਜਾਮਨੂ ਤੋੜਨ ਡੇ ਆ। ਤੇ ਇਹ ਵੇਖੋ ਕਿੱਦਾਂ ਲਿਫਾਫੇ ਭਰ ਲਿਆ ਇਹਨਾਂ ਨੇ। ਓਏ ਲਾਂਡ ਜੀ ਕੀ ਆ?
ਅੱਗੇ ਚੱਲੇ ਆ।
ਕਿਉਂ ਇੱਥੇ ਆ ਸਹੀ ਤਾਂ ਹੈ।
ਸਾਈ ਚੈੱਕ ਕਰ ਪਹਿਲੇ। ਉਹ ਸਾਈ ਚੈੱਕ ਕਰ, ਬਲੈਕ ਡਾਇਮੰਡ।
ਹੈਲੋ ਗਾਇਸ, ਆ ਅਸੀਂ ਜਾਮ ਲਾਇਆ, ਬਹੁਤ ਹੀ ਘੈਂਟ ਆ ਤੇ ਬਹੁਤ ਹੀ ਜ਼ਿਆਦਾ ਟੇਸਟ ਆ ਤੇ ਤੁਸੀਂ ਵੇਖ ਹੀ ਸਕਦੇ ਹੋ।
ਹਾਂ, ਹੁਣ ਕਿੱਥੇ ਚੱਲੇ ਹੋ?
ਹਾਂਜੀ,
ਇੱਥੇ ਇੱਥੇ ਕਿਉਂ ਨਹੀਂ ਲਾਂਡੇ? ਗੁੱਸੇ ਹੋਣ ਲੱਗ ਪਿਆ
ਅਗਲਾ
ਇੱਥੇ ਨਹੀਂ, ਉੱਚੇ ਬੜੇ ਦੀ ਇਹ ਸਾਡੀ ਜਾਮ ਲਾ ਵਾਲੀ ਹੈ।
ਹੈਂ? ਉਹ ਵੇਖੋ ਯਾਰ ਜਾਮ ਨੂੰ ਕਿੱਦਾਂ ਉੱਤੇ ਆ ਤੇ ਇਹ ਵੇਖੋ ਥੱਲੇ ਜਾਮ ਨੂੰ ਜਾਮ ਨੂੰ ਹੋਇਆ ਪਿਆ ਆ। ਤੇ ਮੁੰਡੇ ਕਹਿਣ ਡੇ ਆਪਾਂ ਕਿਤੇ ਹੋਰ ਅੱਗੇ ਚੱਲੇ ਆ। ਮੈਂ ਤਾਂ ਕਹਿੰਦਾ ਇੱਥੇ ਸਹੀ ਆ ਯਾਰ, ਬੜੇ ਘੈਂਟ ਜਾਮ ਨੂੰ ਆ। ਇਹ ਤੁਸੀਂ ਵੇਖ ਹੀ ਸਕਦੇ ਹੋ ਯਾਰ ਉੱਤੇ ਕਿੰਨੇ ਕਿੰਨੇ ਘੈਂਟ ਆ। ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿੰਨੇ ਕਿੰਨੇ ਜਾਮ ਨੂੰ ਹਜੇ ਖਾਦੇ ਆ ਤੇ ਕਿੰਨੇ ਕਿੰਨੇ ਨਹੀਂ ਖਾਦੇ। ਤੇ ਉਹ ਮੁੰਡੇ ਨਾਲ ਦੇ ਚੱਲ ਗਏ ਅੱਗੇ ਤੇ ਫਿਰ ਆਪਾਂ ਵੀ ਜਾਂਦੇ ਆ ਅੱਗੇ ਤੇ ਤੁਹਾਨੂੰ ਸਾਰਾ ਵਲੋਗ ਉੱਥੇ ਜਾ ਕੇ ਦਿਖਾਉਂਦੇ ਆ। ਤੇ ਹੁਣ ਉੱਥੇ ਲੋਕੇਸ਼ਨ ਵਧੀਆ ਨਹੀਂ ਲੱਗੀ, ਕਹਿੰਦੇ ਡਾਹਣੀਆਂ ਬੜੀਆਂ ਸੀ। ਸੋ ਇੱਥੇ ਆਏ ਆ ਆਪਾਂ ਤੋੜਨ। ਦੇਖੋ ਉੱਥੇ ਜਾਮ ਨੂੰ ਲੱਗੇ ਆ ਕਿ ਨਹੀਂ ਲੱਗੇ। ਮੈਨੂੰ ਤਾਂ ਲੱਗਦਾ ਨਹੀਂ ਲੱਗੇ, ਡਾਹਣੇ ਡੂਣੇ ਵੀ ਟੁੱਟੇ ਪਏ ਆ। ਲੱਗੇ ਪਏ ਆ ਜੀ, ਇਹ ਵੇਖ ਸਕਦੇ ਹੋ ਤੁਸੀਂ ਉੱਥੇ ਥੋੜੇ ਥੋੜੇ ਲੱਗੇ ਪਏ ਆ। ਤੇ ਕਰਦੇ ਆ ਇੰਜੋਏ। ਪਾਣੀ ਵੀ ਇੱਧਰ ਵੇਖੋ ਲੱਗੇ ਦਾ ਭਰਨ। ਤੇ ਕਰਾਂ ਚੱਕ ਕਿੱਥੇ ਲਫਾਫਾ ਤੇਰਾ?
ਕਹਿੰਦਾ ਇਹਨੂੰ ਡਾਣੀ ਨੂੰ ਫੜ ਥੱਲੇ,
ਹੈਂ,
ਉਹਨੇ ਚਿਪਕ ਜਾਣਾ ਨਾਲ।
ਉਹ ਵੇਖੋ ਕਿੰਨਾ ਲਫਾਫਾ। ਚੱਲ ਇਹਦੇ ਕੋਲ ਲੈ ਲਾਂਗੇ ਆਪਾਂ ਅੱਧੇ।
ਆ ਦੇਖ ਲਓ ਭਾਈ, ਕਿੱਡੇ ਕਿੱਡੇ ਮੋਟੇ ਆ।
ਤੇ ਇਹ ਵੇਖੋ ਯਾਰ ਕਿੰਨੇ ਕਿੰਨੇ ਘੈਂਟ ਆ। ਫੜਾ ਤਾਂ ਸਹੀ। ਇਹ ਵੇਖ ਸਕਦੇ ਯਾਰ ਜਾਮ ਨੂੰ ਬਹੁਤ ਹੀ ਘੈਂਟ ਆ।
ਉਹ ਵੇਖ, ਬੱਤੀ ਦੇ ਨਾਲ ਰਿਸਕ ਲੈਣ ਲੱਗ ਪਿਆ ਈ ਜਾ।
ਤੇ ਓਏ ਨਾ ਨਾ ਓਏ ਇੱਥੇ ਨਹੀਂ ਚੜਨਾ ਯਾਰ ਗਾਇਸ, ਇੱਥੇ ਨਹੀਂ ਆਪਾਂ ਚੜਨਾ ਕਿਉਂਕਿ
ਉਹਦੇ ਵੱਲ ਵੇਖ,
ਕਿੱਧਰ ਜਾਣਾ? ਤਾਰਾਂ ਨੰਗੀਆਂ ਤੋਂ ਰਹਿਣ ਦੇ।
ਅਰੇ
ਓ ਨਾਲ ਨਾ ਰਾਜੀ, ਕਰੰਟ ਪੈ ਜਾਣਾ ਓ।
ਚੱਪਲ ਗੁੰਮ ਹੋ ਗਈ ਯਾਰ, ਚੱਪਲ ਗੁੰਮ ਹੋ ਗਈ ਸੀ।
ਹੈਂ
ਅੰਦਰ ਹੋਇਆ ਟਰਾਂਸਫਾਰਮ ਇੱਥੇ।
ਨਹੀਂ ਲੱਭ ਗਈ,
ਨਹੀਂ ਲੱਭੀ?
ਲੱਭ ਗਈ।
ਉਹ ਕਾਂ ਮਾਰਤਾ ਈਡੀ ਨੇ, ਉਹ ਈਡੀ ਨੇ ਕਾਂ ਮਾਰਤਾ ਈ। ਉਹ ਵੇਖੋ ਯਾਰ
ਇਹ ਜਾਮ ਨੂੰ ਲਾਲ ਲੱਗੇ ਰਿਸਕ ਲੈਂਦੇ।
ਕਾ ਬੋਲੇ ਬਨੇਰੇ ਤੇ ਮੈਨੂੰ ਤੇ ਯਕੀਨ ਨਾ ਤੇਰੇ ਤੇ।
ਇਹਨੂੰ ਕਹਿੰਦੇ ਆ ਆਵਾਜ਼ ਵਾਲਾ ਨਿਸ਼ਾਨਾ।
ਬਾਲ ਨਿਸ਼ਾਨਾ। ਚੱਲ
ਮੈਂ ਚੜਨ ਲੱਗਾ ਫਿਰ।
ਲਓ ਵੀ ਮੁੰਡੇ ਚੜ੍ਹਨ ਲੱਗੇ ਆ, ਕੋਠੇ ਤੇ ਚੜ ਗਏ ਆ। ਉਹ ਚੜ੍ਹਨ ਲੱਗੇ ਹੁਣ ਉੱਪਰ।
ਲਓ ਜੀ।
ਦੇਖ ਲਓ ਜੀ, ਲਿਫਾਫਾ ਜੇਬੇ 'ਚ ਭਰਨ ਦਾ, ਕਿਤੇ ਮੇਰੇ ਕੋਲ ਫੋਨ ਆ ਲੈਣ।
ਆਹ।
ਲੋ ਜੀ।
ਕਮਾਂਡੋ।
ਦੇਖੋ ਜੀ।
ਇਹ ਬਹੁਤਾ ਹੀ ਬਹੁਤਾ ਹੀ ਭੁੱਖਾ ਆ।
ਦੋ ਸੌ ਰੁਪਏ ਕਿਲੋ ਵਾਲੀ ਚੀਜ਼ ਵੀ ਕਿਸੇ ਖਵਾਈਦਾ ਹੁੰਦਾ। ਇਹ ਮੇਰੇ ਵੀਰੋ ਦੋ ਵੀਹ ਨੂੰ ਨੇ ਇਹਦਾ ਸਟਾਰ ਦਾ।
ਹਾਂ।
ਸਟਾਰ ਵਧਾਉਣ।
ਇੱਧਰ ਆ, ਚੜਾ ਤੈਨੂੰ।
ਓਏ, ਇਹਨੂੰ ਖੜੀ ਕਰ ਦੀ ਤੇ ਇਹਨੂੰ ਖੜੀ ਕਰ ਦੀ।
ਨਹੀਂ ਨਹੀਂ, ਹੋਰ ਕਿਤੇ ਚੱਲ ਜਾਓ, ਨਹੀਂ ਤੇ ਯਾਰ ਕਿਤੇ ਹੋਰ ਵੇਖ ਲਓ।
ਕਿਤੇ ਆ ਕਰਦੇ ਖੜੀ।
ਐਨੀਆਂ ਕੂਕੜੀਆਂ ਚੱਲ ਬਲੋ।
ਚੜ ਪਾਪਾ ਕਹਿੰਦਾ ਚੜ ਜਾ।
ਮੇਰੇ ਭਰਾ, ਕੱਲ ਦੀ ਵੀ ਇੱਕ ਦਿਨ ਵੀ ਛੱਤ ਲੱਗੀ ਦੀ ਆ।
ਤਾਂ ਚੜ, ਕੋਈ ਗੱਲ ਨਹੀਂ, ਕੀ ਹੋ ਗਿਆ ਲਵਾ।
ਮੈਂ ਦੇ ਦੇ ਜਾਣਾ ਈ।
ਕਰਨ ਫੜੀ।
ਉਹ ਫੜੀ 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 ਯਾਰ, ਉਹ
ਕਰਨ ਫੜੀ ਓਏ।
ਚੱਲ ਚੱਲ।
ਆਏ ਆਏ ਨਹੀਂ, ਛੱਡ ਦੇ, ਛੱਡ ਦੇ।
ਅੱਥੇ ਪੈਰ ਰੱਖ, ਪੈਰ ਰੱਖ ਤੇ ਛੱਡ ਦੇ, ਥੱਲੇ ਆ, ਪੈਰ ਰੱਖ ਤੇ। ਚੱਲ ਮਾਰ ਦੇ ਛਾਲ, ਮਾਰ ਦੇ।
ਮਾਰ ਛਾਲ।
ਛਾਲ ਮਾਰ।
ਉਹ ਮੇਰੀ ਯਾਰ ਗੂਠਾ ਰੋਕ ਨਹੀਂ।
ਇਹ ਕਿੱਥੇ?
ਛਾਲ ਮਾਰ।
ਉਧਰ।
ਮੌਸਮ ਬਹੁਤ ਜ਼ਿਆਦਾ ਘੈਂਟ ਹੋ ਗਿਆ ਦਾ ਕਿ ਨਹੀਂ ਸ਼ੈਲੂ ਭਾਜੀ? ਦਿਓ ਇੱਕ ਅੱਧਾ ਜਾਮ ਨੂੰ।
ਲੋ ਸਰ।
ਉਹ ਯਾਰ ਵੇਖ ਸਕਦੇ ਹੋ ਤੁਸੀਂ, ਬੜੇ ਘੈਂਟ ਜਾਮ ਨੂੰ ਆ। ਇਹ ਗੁਰਦਾਸਪੁਰ ਕਿੰਨੇ ਰੁਪਏ ਕਿਲੋ ਹੈਗੇ?
ਦੋ ਸੌ ਰੁਪਏ ਕਿਲੋ ਭਾਈ।
ਦੋ ਸੌ ਰੁਪਏ ਕਿਲੋ ਹੋਣੇ ਆ। ਤੇ ਆਪਾਂ ਰੈਸਟ ਕਰਨੇ ਹੁਣ, ਆਪਾਂ ਲੰਮੇ ਪੈਣ ਲੱਗੇ ਆ ਇਸ ਵੇਲੇ। ਤੇ ਉਧਰ ਵੇਖੋ।
ਚੈੱਕ ਕਰੋ, ਪੀਸ ਚੈੱਕ ਕਰੋ ਜਾਮੂ ਦਾ ਭਾਈ। ਇਹ ਦੋ ਸੌ ਰੁਪਏ ਕਿਲੋ ਦਿੰਦੇ ਆ ਫ੍ਰੀ, ਜਿਹੜਾ ਮਰਜ਼ੀ ਆਏ ਮੇਰਾ ਵੀਰ ਭਰਾ ਖਾਣ।
ਵੇਖੋ ਯਾਰ, ਕਿੰਨੇ ਕਿੰਨੇ ਵਧੀਆ ਸਾਈਜ਼ ਆ। ਮਿੱਤਰੋ, ਸ਼ਾਮਾਂ ਵੀ ਪੈ ਗਈਆਂ, ਹਨੇਰਾ ਹੀ ਹੋਣ ਵਾਲਾ ਤੇ ਮੁੰਡਿਆਂ ਨੇ ਮਿਹਨਤ ਕਰਕੇ ਜਾਮ ਨੂੰ ਲੈਂਦੇ ਆ। ਲੈ ਹਾਂ, ਬੁਲਟ ਜਾਮ ਨੂੰ। ਤੇ ਲਓ ਜੀ, ਇਹ ਸੂਟਾਂ ਨਾਲ ਲਫਾਫਾ ਭਰ ਲਿਆ ਆ ਤੇ ਆ ਗਿਆ। ਲਿਆਓ ਸ਼ੈਲੂ ਭਾਈ, ਪਾਓ ਹੌਲੀ ਹੌਲੀ। ਇਹ ਵੇਖੋ ਯਾਰ, ਬਹੁਤ ਹੀ ਘੈਂਟ ਘੈਂਟ ਜਾਮ ਨੂੰ ਆ ਯਾਰ। ਜਾਮ ਨੂੰ ਦਾ ਚੈੱਕ ਕਰੋ ਯਾਰ। ਉਸ ਤੋਂ ਬਾਅਦ ਅੱਧੇ ਅੱਧੇ ਹੋਣ ਲੱਗ ਪਿਆ ਜਾਮ ਨੂੰ। ਅਸੀਂ ਘਰ ਆ ਗਏ ਆ ਤੇ ਉਹ ਕਹਿੰਦਾ ਮੇਰੇ ਜਾਮ ਨੂੰ ਵੱਖਰੇ ਹੀ ਆ, ਉਹ ਨਹੀਂ ਮੈਂ ਦੇਣੇ।
ਵੱਖਰੇ ਦੋ ਕਿਲੋ।
ਹਾਂ, ਦੋ ਕਿਲੋ। ਇਹ ਹੁਣ ਵੱਖਰੇ ਵੱਖਰੇ ਹੋਣੇ ਆ ਜਾਮ ਨੂੰ। ਕਿੰਨੇ ਹਿੱਸੇ ਹੋਣੇ ਆ ਸ਼ੈਲੂ ਭਾਈ ਇਹਦੇ?
ਚਾਰ, ਦੋ, ਤਿੰਨ, ਚਾਰ।
ਚਾਰ ਹਿੱਸੇ ਹੋਣੇ ਆ ਜੀ ਇਹਦੇ।
ਚਾਰ ਖਾਨੇ।
ਇਹ ਵੇਖ ਲਓ ਜੀ, ਜਾਮ ਨੂੰ ਹੀ ਜਾਮ ਨੂੰ।
ਹੌਲੀ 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 ਹੌਲੀ।
ਅੱਜ ਫੇਰ ਚੱਗੇ, ਕੱਲ ਫੇਰ ਉੱਠਾਂਗੇ ਜਿਸ ਜੁੱਤੀ ਵਰਤੀ ਵੀੜੀ ਆ ਗਈ।
ਲਓ ਜੀ।